ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਹੁਤ ਹੀ ਪਿਆਰੀ ਜਿਹੀ ਡਿਸ਼ ਆ ਜੀ ਬੱਚਿਆਂ ਵਾਸਤੇ ਲੈ ਕੇ ਆਏ ਆ ਤੇ ਬੱਚਿਆਂ ਦੀ ਮਨਪਸੰਦ ਡਿਸ਼ ਆ। ਜਦੋਂ ਵੀ ਆਪਾਂ ਬਾਜ਼ਾਰ ਜਾਂਦੇ ਆ, ਬੱਚੇ ਆਪਾਂ ਨੂੰ ਇੱਕੋ ਹੀ ਮੰਗ ਕਰਦੇ ਆ ਕਿ ਤੁਸੀਂ ਦਹੀਂ ਭੱਲੇ ਲੈ ਕੇ ਆਇਓ, ਤੇ ਆਪਾਂ ਉੱਥੇ ਸੋਚਦੇ ਆ ਵੀ ਮਿਲਾਵਟ ਜਿਹੀ ਵਾਲੀ ਚੀਜ਼ ਆ, ਵੀ ਲੈ ਕੇ ਜਾਈਏ ਕਿ ਨਾ। ਤੇ ਅੱਜ ਆਪਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੇ ਬਹੁਤ ਹੀ ਵਧੀਆ ਜਿਹੜੇ ਆ ਬਣਾ ਕੇ ਘਰੇ ਤਿਆਰ ਕਰਾਂਗੇ। ਤੇ ਆਜੋ ਆਪਾਂ ਸਮਾਨ ਵੇਖਦੇ ਹਾਂ ਜੀ। ਹਾਂਜੀ, ਦਹੀਂ ਭੱਲਿਆਂ ਵਾਸਤੇ ਜੀ ਆਪਾਂ ਇੱਕ ਕੌਲੀ ਲਈ ਹੈ ਜੀ ਸੂਜੀ ਦੀ, ਤੇ ਉਹੀ ਸੇਮ ਕੌਲੀ ਆ ਜਿਹੜੀ ਉਹ ਦਹੀਂ ਦੀ ਲਈ ਆ ਆਪਾਂ। ਤੇ ਹੁਣ ਆਪਾਂ ਜਿਹੜੀ ਸੂਜੀ ਆ ਉਹ ਇਹਦੇ ਵਿੱਚ ਪਾ ਲੈਣੀ ਆ। ਤੇ ਜਿਹੜਾ ਸੂਜੀ ਆ ਉਹ ਆਪਾਂ ਛਾਣ ਕੇ ਲਈ ਆ ਜੀ, ਤੇ ਸੇਮ ਓਨਾ ਹੀ ਦਹੀਂ ਲੈਣਾ, ਦਹੀਂ ਵੀ ਆਪਾਂ ਵਿੱਚ ਪਾ ਦਿਆਂਗੇ। ਤੇ ਥੋੜ੍ਹਾ ਜਿਹਾ ਇਹਦੇ ਵਿੱਚ ਜੀ ਜਿਹੜਾ ਹੈਗਾ ਅਦਰਕ ਚਮਚਾ ਕੁ, ਉਹ ਵੀ ਆਪਾਂ ਵਿੱਚ ਐਡ ਕਰ ਦਿਆਂਗੇ। ਤੇ ਥੋੜ੍ਹੀ ਜਿਹੀ ਆਪਾਂ ਲਈ ਆ ਜੀ ਇੰਨੀ ਕੁ ਮੇਥੀ ਪੀਸੀ ਹੋਈ, ਇਹ ਵੀ ਆਪਾਂ ਵਿੱਚ ਐਡ ਕਰ ਦਿਆਂਗੇ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਨਮਕ। ਨਮਕ ਆ ਜਿਹੜਾ ਉਹ ਆਪਾਂ ਥੋੜ੍ਹਾ ਹੀ ਪਾਉਣਾ। ਲਓ ਜੀ, ਇੰਨਾ ਕੁ। ਲਓ ਜੀ, ਤੇ ਹੁਣ ਇਹਨੂੰ ਆਪਾਂ ਨਾ ਮਿਕਸ ਕਰ ਦਿਆਂਗੇ ਸਾਰੇ ਨੂੰ। ਇਹ ਤਾਂ ਜੀ ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਆ ਜਿਹੜੇ ਆਪਣੇ ਦਹੀਂ ਭੱਲੇ ਆ ਬਣ ਕੇ ਤਿਆਰ ਹੋਣੇ ਆ, ਕਿਉਂਕਿ ਬੱਚਿਆਂ ਦੀ ਤਾਂ ਅੱਜ ਕੱਲ੍ਹ ਮੰਗ ਹੀ ਇਹ ਰਹਿੰਦੀ ਆ ਦਹੀਂ ਭੱਲਿਆਂ ਦੀ। ਜੇ ਆਪਾਂ ਨੂੰ ਲੋੜ ਪਈ, ਥੋੜ੍ਹਾ ਜਿਹਾ ਸਖਤ ਲੱਗਣ ਲੱਗਿਆ ਘੋਲ ਆਪਣਾ, ਤਾਂ ਆਪਾਂ ਇਹਦੇ ਵਿੱਚ ਜਿਹੜਾ 2 ਕੁ ਚਮਚੇ ਪਾਣੀ ਦੇ ਆ ਉਹ ਵੀ ਐਡ ਕਰ ਲਾਂਗੇ। ਤੇ ਜੇ ਆਪਾਂ ਨੂੰ ਨਾ ਲੱਗਿਆ ਤਾਂ ਆਪਾਂ ਨਾ ਵੀ ਕਰਾਂਗੇ, ਪਰ ਜੇ ਥੋੜ੍ਹਾ ਜਿਹਾ ਸਖਤ ਹੋਇਆ ਨਾ ਤੇ ਫਿਰ ਆਪਾਂ ਪਾ ਲਾਂਗੇ। ਹਾਂਜੀ, ਥੋੜ੍ਹਾ ਜਿਹਾ ਪਾਉਣਾ ਹੀ ਪੈਣਾ ਆਪਾਂ ਨੂੰ, ਇੰਨਾ ਕੁ ਪਾਉਣਾ। ਹਾਂਜੀ। ਹਾਂਜੀ, ਇਸ ਤਰ੍ਹਾਂ ਨਾ ਇਹ ਆਰਾਮ ਦੇ ਨਾਲ ਆ ਜਿਹੜਾ ਇਸ ਤਰ੍ਹਾਂ ਘੁੰਮਣਾ ਚਾਹੀਦਾ, ਮਤਲਬ ਇਦੂੰ ਸਖਤ ਨਾ ਹੋਵੇ। ਤੇ ਮੈਂ ਤਾਂ ਮੇਥੀ ਪਾਈ ਆ ਜੀ, ਜੇ ਤੁਹਾਡੇ ਕੋਲੇ ਧਨੀਆ ਹੈਗਾ ਤਾਂ ਤੁਸੀਂ ਧਨੀਆ ਵੀ ਪਾ ਸਕਦੇ ਹੋ। ਧਨੀਏ ਨਾਲ ਵੀ ਇਹ ਬਹੁਤ ਸੋਹਣੇ ਬਣਦੇ ਆ। ਬਰੀਕ ਬਰੀਕ ਕੱਟ ਕੇ ਧਨੀਆ ਪਾ ਲਿਓ। ਤੇ ਹੁਣ ਆਪਾਂ ਇਹਨੂੰ ਢੱਕ ਦਿਆਂਗੇ ਜੀ 10 ਮਿੰਟ ਵਾਸਤੇ, ਇਹਨੂੰ ਆਪਾਂ ਰੈਸਟ ਤੇ ਰੱਖ ਦਿਆਂਗੇ। 10 ਮਿੰਟਾਂ ਬਾਅਦ ਫੇਰ ਆਪਾਂ ਇਹਨੂੰ ਦੇਖਾਂਗੇ। ਹਾਂਜੀ, ਆਪਣੇ ਇਹਨੂੰ ਜੀ ਘੋਲ ਨੂੰ ਹੋ ਗਿਆ 12 ਮਿੰਟ ਭਿਉਂਤੇ ਨੂੰ, ਤੇ ਹੁਣ ਆਪਾਂ ਇਹਨੂੰ ਵੇਖਦੇ ਆਂ। ਇਹਦੇ ਵਿੱਚ ਨਾ ਹੁਣ ਆਪਾਂ ਪਾਵਾਂਗੇ ਜੀ ਮਿੱਠਾ ਸੋਡਾ। ਇਹ ਇੰਨਾ ਕੁ ਪਾਉਣਾ, ਤੁਸੀਂ ਦੇਖ ਲਓ ਚਮਚੇ ਦੇ ਵਿੱਚ। ਮਿੱਠਾ ਸੋਡਾ ਉਦੋਂ ਪਾਉਣਾ ਜਦੋਂ ਆਪਣਾ ਤੇਲ ਗਰਮ ਹੋ ਗਿਆ ਤੇ ਜਮਾਂ ਆਪਾਂ ਵਿੱਚ ਪਾਉਣੇ ਹੋਏ ਇਹ, ਉਦੋਂ ਆਪਾਂ ਪਾਉਣਾ। ਹੁਣ ਇਹਨੂੰ ਆਪਾਂ ਘੋਲ ਲਾਂਗੇ ਸਮਾਰ ਕੇ, ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਜੇ ਤੁਹਾਨੂੰ ਲੱਗੇ ਵੀ ਆਪਣਾ ਜਿਹੜਾ ਇਹ ਘੋਲ ਆ ਥੋੜ੍ਹਾ ਜਿਹਾ ਤੁਹਾਨੂੰ ਕਰੜਾ ਲੱਗੇ, ਤੁਸੀਂ ਵਿੱਚ ਪਾਣੀ ਵੀ ਪਾ ਲਿਓ, ਪਰ ਇਹ ਬਿਲਕੁਲ ਠੀਕ ਆ। ਜਿਵੇਂ ਆਪਾਂ ਵਿੱਚ ਪਕੌੜਾ ਜਿਹਾ ਪਾਉਣਾ ਹੁੰਦਾ ਨਾ ਬਣਾ ਕੇ, ਇਸ ਤਰ੍ਹਾਂ ਹੀ ਠੀਕ ਆ।
ਤੇ ਹੁਣ ਆਪਾਂ ਜਿਹੜੇ ਬਣਾਉਣੇ ਆ ਤੇਲ ਦੇ ਵਿੱਚ ਇਹਨੂੰ ਤਲਨੇ ਆ, ਸਟਾਰਟ ਕਰਦੇ ਆ। ਤੇਲ ਆ ਜੀ ਉਹ ਆਪਣਾ ਬਿਲਕੁਲ ਗਰਮ ਹੋ ਗਿਆ। ਹੁਣ ਇਹਨੂੰ ਆਪਾਂ ਕਰ ਲਾਂਗੇ ਲੋ ਤੇ। ਪਹਿਲਾਂ ਆਪਾਂ ਇਹਨੂੰ ਫੁੱਲ ਰੱਖਿਆ ਸੀ, ਹੁਣ ਵਿੱਚ ਪਾਉਣੇ ਆ, ਹੁਣ ਲੋ ਤੇ ਕਰ ਲਾਂਗੇ, ਠੀਕ ਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਮਾੜਾ ਜਿਹਾ ਇਹ ਜਿਹੜਾ ਆਪਾਂ ਬੈਟਰ ਤਿਆਰ ਕੀਤਾ ਏ, ਇਹਨੂੰ ਪਾ ਕੇ ਵੇਖਾਂਗੇ ਵੀ ਆਪਣਾ ਤੇਲ ਆ ਜਿਹੜਾ ਪੂਰੀ ਤਰ੍ਹਾਂ ਗਰਮ ਆ। ਹਾਂਜੀ, ਦੇਖੋ ਜੀ, ਇਹ ਉੱਪਰ ਆ ਗਿਆ, ਇਹਦਾ ਮਤਲਬ ਆਪਣਾ ਤੇਲ ਆ ਜਿਹੜਾ ਉਹ ਚੰਗੀ ਤਰ੍ਹਾਂ ਗਰਮ ਹੋਇਆ। ਹੁਣ ਆਪਾਂ ਮਾੜਾ ਜਿਹਾ ਪਾਣੀ ਦਾ ਹੱਥ ਲਾਵਾਂਗੇ, ਪਾਣੀ ਹੱਥਾਂ ਨੂੰ ਲਾਵਾਂਗੇ ਤੇ ਇਸ ਤਰ੍ਹਾਂ ਚੱਕ ਚੱਕ ਕੇ ਇਹਦੇ ਵਿੱਚ ਜਿਹੜੇ ਆਏਂ ਆਪਾਂ ਇਹ ਘੋਲ ਪਾਈ ਜਾਵਾਂਗੇ। ਇਹ ਤੁਸੀਂ ਇਹ ਦੇਖੋ ਜੀ, ਜਿਵੇਂ ਆਪਾਂ ਗੁਲਗੁਲੇ ਨਹੀਂ ਪਾਉਂਦੇ, ਉਸ ਤਰ੍ਹਾਂ ਪਾਈ ਜਾਣੇ ਆ, ਕਿਉਂਕਿ ਇਹ ਫੁੱਲ ਵੀ ਜਾਣੇ ਆ। ਇਸ ਤਰ੍ਹਾਂ ਕਰਦੇ ਕਰਦੇ ਆਪਾਂ ਜਿਹੜੇ ਇਹਦੇ ਵਿੱਚ ਪੰਜ ਛੇ ਭੱਲੇ ਆ ਉਹ ਪਾ ਲੈਣੇ ਆ। ਹਾਂਜੀ, ਇਸ ਤਰ੍ਹਾਂ ਕਰਕੇ ਆਵੇ ਬਰਾਊਨ ਜਿਹੇ ਹੋ ਗਏ ਜੀ, ਤੇ ਇਹਨਾਂ ਦੇ ਆਪਾਂ ਜਿਹੜੇ ਪਾਸੇ ਆ ਨਾ ਉਹ ਪਲਟ ਲੈਣੇ ਆ। ਤੇ ਗੈਸ ਆ ਜਿਹੜਾ ਆਪਣਾ, ਉਹ ਆਪਣਾ ਬਿਲਕੁਲ ਹੀ ਘੱਟ ਹੈ, ਲੋ ਤੇ ਆ, ਤਾਂ ਕਿ ਇਹ ਵਿੱਚੋਂ ਵੀ ਜਿਹੜੇ ਪੱਕ ਜਾਣ ਚੰਗੀ ਤਰ੍ਹਾਂ। ਹਾਂਜੀ, ਇਸ ਤਰ੍ਹਾਂ ਇਹ ਆਪਣੇ ਜਿਹੜੇ ਭੱਲੇ ਆ ਜੀ, ਇਹ ਪੂਰ ਬਿਲਕੁਲ ਹੀ ਪੱਕ ਚੁੱਕੇ ਆ, ਵਧੀਆ ਕਲਰ ਆ ਗਿਆ ਇਹਨਾਂ ਦਾ। ਪਾਸੇ ਬਦਲ ਬਦਲ ਕੇ ਇਹਨਾਂ ਦੇ ਆਪਾਂ ਜਿਹੜੇ ਹੈਗੇ ਆ ਇਹਨਾਂ ਨੂੰ ਆਪਾਂ ਫਰਾਈ ਕਰ ਲਿਆ। ਤੇ ਇਸੇ ਤਰ੍ਹਾਂ ਨਾਲ ਹੀ ਆਪਾਂ ਜਿਹੜਾ ਦੂਜਾ ਪੂਰ ਉਹ ਸਟਾਰਟ ਕਰਦੇ ਆ। ਮਾੜਾ ਜਿਹਾ ਆਪਾਂ ਪਾਣੀ ਲਾ ਲੈਣਾ ਹੱਥਾਂ ਨੂੰ ਤੇ ਫਿਰ ਇਸ ਤਰ੍ਹਾਂ, ਇਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਮਾੜਾ ਜਿਹਾ ਨਿੱਕਾ ਪਾਉਣਾ ਇਹਦੇ ਵਿੱਚ ਜਾਂ ਥੋੜਾ ਜਿਹਾ ਵੱਡਾ ਪਾਉਣਾ। ਤੇ ਜੇ ਬੱਚਿਆਂ ਵਾਲਾ ਘਰ ਆ ਤਾਂ ਫਿਰ ਤਾਂ ਜੀ ਥੋੜਾ ਜਿਹਾ ਨਿੱਕਾ ਹੀ ਪਾਵਾਂਗੇ ਆਪਾਂ, ਕਿਉਂਕਿ ਬੱਚੇ ਫਿਰ ਕਈ ਵਾਰੀ ਛੱਡ ਵੀ ਦਿੰਦੇ ਆ। ਜਿਹੜਾ ਦੂਜਾ ਪੂਰ ਆ ਜੀ, ਉਹ ਵੀ ਇਸ ਤਰ੍ਹਾਂ ਆਪਾਂ ਪਾਸੇ ਬਦਲ ਬਦਲ ਕੇ ਤੇ ਆਪਾਂ ਇਹ ਵੀ ਵਧੀਆ ਰੰਗ ਵੇਖੋ ਤੁਸੀਂ ਬਣ ਗਿਆ ਏ। ਤੇ ਇਹਨੂੰ ਵੀ ਆਪਾਂ ਕੱਢ ਲਾਂਗੇ। ਇਸ ਤਰ੍ਹਾਂ ਆਪਣੇ ਭੱਲੇ ਆ ਜੀ ਜਿਹੜੇ ਉਹ ਤਿਆਰ ਹੋ ਜਾਣੇ ਜੀ। ਇਸ ਤਰ੍ਹਾਂ ਜੀ ਆਪਣੇ ਭੱਲੇ ਆ ਜਿਹੜੇ ਉਹ ਆਪਾਂ ਤਿਆਰ ਕਰ ਲਏ ਆ ਤੇ ਆਪਾਂ ਹੁਣ ਤੋੜ ਕੇ ਵੀ ਇਹਨਾਂ ਨੂੰ ਦੇਖਦੇ ਆ ਵੀ ਇਹ ਕਿੰਨੇ ਸੋਹਣੇ ਆ, ਵਿੱਚੋਂ ਕਿੰਨੇ ਸੌਫਟ ਆ। ਦੇਖੋ ਜੀ, ਰੂੰ ਵਰਗੇ ਆ ਜਮਾਂ। ਦੇਖੋ ਕਿੰਨੀ ਸੋਹਣੀ ਚੀਜ਼ ਬਣੀ ਆ। ਤੇ ਹੁਣ ਆਪਾਂ ਜੀ ਇਹਨਾਂ ਨੂੰ ਕੀ ਕਰਨਾ ਹੈ, ਆਪਾਂ ਇੱਥੇ ਨਾ ਜਿਹੜਾ ਪਾਣੀ ਲੈਣਾ ਹੈ ਤਾਜ਼ਾ ਜਿਹਾ, ਚਾਹੇ ਤੁਸੀਂ ਵਾਟਰ ਕੂਲਰ ਚੋਂ ਜਿਵੇਂ ਆਪੇ ਨਾਰਮਲ ਜਿਹਾ ਪਾਣੀ ਹੁੰਦਾ ਉਵੇਂ ਲੈ ਲਿਓ, ਕਿਉਂਕਿ ਟੂਟੀਆਂ ਵਿੱਚ ਥੋੜਾ ਜਿਹਾ ਗਰਮ ਪਾਣੀ ਹੁੰਦਾ ਨਾ, ਤੇ ਮੈਂ ਵਾਟਰ ਕੂਲਰ ਚੋਂ ਲੈ ਲਿਆ ਪਾਣੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨੂਣ। ਨੂਣ ਦਾ ਆਪਾਂ ਪਾਵਾਂਗੇ ਜੀ ਇਸ ਤਰ੍ਹਾਂ ਅੱਧਾ ਪੌਣਾ ਚਮਚਾ ਨੂਣ ਦਾ ਪਾਵਾਂਗੇ। ਉਸ ਤੋਂ ਬਾਅਦ ਜੀ ਆਪਾਂ ਪਾਵਾਂਗੇ ਇਹਦੇ ਵਿੱਚ ਹਿੰਗ। ਹਿੰਗ ਜ਼ਰੂਰ ਪਾਉਣੀ ਹੈ ਜੀ, ਹਿੰਗ ਬਿਨਾਂ ਇਹ ਸਵਾਦ ਨਹੀਂ ਲੱਗਦੇ। ਇਹ ਪਾਣੀ ਦੇ ਵਿੱਚ ਆਪਾਂ ਹਿੰਗ ਜ਼ਰੂਰ ਪਾਉਣੀ ਆ। ਅੱਧਾ ਕੁ ਚਮਚਾ ਜਿਹੜਾ ਇਹ ਪਾ ਦੇਣਾ ਆਪਾਂ। ਤੇ ਇਹਨੂੰ ਆਪਾਂ ਜਿਹੜਾ ਸਮਾਰ ਕੇ ਘੋਲ ਲੈਣਾ, ਮਿਕਸ ਕਰ ਲੈਣਾ।
ਤੇ ਹੁਣ ਆਪਾਂ ਇਹਦੇ ਵਿੱਚ ਜੀ ਆ ਜਿਹੜੇ ਆਪਣੇ ਭੱਲੇ ਆ, ਇਸ ਤਰ੍ਹਾਂ ਕਰਕੇ ਆਪਾਂ ਪਾਣੀ ਦੇ ਵਿੱਚ ਰੱਖ ਦੇਣੇ ਆ ਸਾਰੇ। ਤੇ ਪਾਣੀ 'ਚ ਜਦੋਂ ਇਹ ਸਾਰੇ ਪੈ ਗਏ, ਉਦੋਂ ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ 10 ਮਿੰਟ ਇਸੇ ਤਰ੍ਹਾਂ ਪਾਣੀ ਦੇ ਵਿੱਚ ਪਏ ਰਹਿਣ ਦੇਣਾ ਤੇ ਫੇਰ ਆਪਾਂ ਨਿਚੋੜਦੇ ਆ ਇਹਨਾਂ ਨੂੰ ਸਾਰੇ ਭੱਲੇ ਪਾ ਕੇ ਨਾ। ਹੁਣ ਇਹਨਾਂ ਨੂੰ ਆਪਾਂ 10 ਮਿੰਟ ਪਏ ਰਹਿਣ ਦਿਆਂਗੇ। ਹਾਂਜੀ, ਹੁਣ ਆਪਾਂ ਇੱਥੇ ਜੀ ਜਿਹੜਾ ਦਹੀਂ ਦੀ ਇੱਕ ਕੌਲੀ ਲੈ ਲਈ ਆ ਵੱਡੀ, ਤੇ ਬਿਲਕੁਲ ਹੀ ਇਹ ਤਾਜ਼ਾ ਦਹੀਂ ਆ ਆਪਣਾ, ਤੇ ਬੇਹਾ ਜਿਹਾ ਦਹੀਂ ਨਹੀਂ ਲੈਣਾ ਤੁਸੀਂ, ਨਾ ਖੱਟਾ ਲੈਣਾ, ਤਾਜ਼ਾ ਦਹੀਂ ਆ। ਤੇ ਇਹਦੇ ਵਿੱਚ ਹੁਣ ਆਪਾਂ ਜੀ ਪਾਵਾਂਗੇ 2 ਚਮਚੇ ਜਿਹੜੇ ਆ ਉਹ ਇਸ ਤਰ੍ਹਾਂ ਭਰ ਭਰ ਕੇ ਪਾਵਾਂਗੇ ਜੀ ਖੰਡ ਦੇ। ਇਹ ਖੰਡ ਤੁਸੀਂ ਭਾਵੇਂ ਮੋਟੀ ਲੈ ਲਓ ਜਿਹੜੀ ਆਪਣੇ ਘਰੇ ਹੁੰਦੀ ਆ, ਤੇ ਭਾਵੇਂ ਤੁਸੀਂ ਆ ਪੀਸੀ ਵੀ ਜਿਹਨੂੰ ਆਪਾਂ ਦੇਸੀ ਖੰਡ ਕਹਿ ਦਿੰਨੇ ਆ, ਇਹ ਲੈ ਲਿਓ। ਤੇ ਇਸ ਤਰ੍ਹਾਂ ਇਹਨੂੰ ਆਪਾਂ ਵਿੱਚ ਮਿਕਸ ਕਰ ਲੈਣਾ ਹੈ। ਤੇ ਭੱਲੇ ਆ ਜਿਹੜੇ ਉਹ ਆਪਣੇ ਓਨਾ ਚਿਰ ਪਾਣੀ ਦੇ ਵਿੱਚ ਪਏ, ਓਨਾ ਚਿਰ ਆਪਾਂ ਦਹੀਂ ਤਿਆਰ ਕਰਦੇ ਆ। ਦਹੀਂ ਆ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਤਿਆਰ ਕਰ ਲੈਣਾ ਆਪਾਂ। ਹਾਂਜੀ, ਹੁਣ ਆਪਣੇ ਜੀ ਪਾਣੀ ਵਿੱਚ ਰੱਖਿਆ ਨੂੰ ਵੀ ਹੋ ਗਿਆ 10 ਮਿੰਟ, ਤੇ ਹੁਣ ਆਪਾਂ ਇਹਨਾਂ ਨੂੰ ਨਾ ਇਹ ਕੱਢ ਕੇ ਪਲੇਟ ਵਿੱਚ ਰੱਖਾਂਗੇ 10 ਮਿੰਟਾਂ ਬਾਅਦ। ਬਿਲਕੁਲ ਹੀ ਇਹ ਪੋਲੇ ਜਿਹੇ ਨਿਚੋੜਨੇ ਆ ਇਸ ਤਰ੍ਹਾਂ ਕਰਕੇ, ਬਾਹਲੀ ਦਾਬ ਨਹੀਂ ਦੇਣੀ ਇਹਨਾਂ ਤੇ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਜਿਹੜੇ ਭੱਲੇ ਉਹ ਨਿਚੋੜ ਲਾਂਗੇ। ਇਸ ਤਰ੍ਹਾਂ ਆਪਾਂ ਜਿਹੜੇ ਸਾਰੇ ਭੱਲੇ ਆ ਜੀ ਉਹ ਨਿਚੋੜ ਲਏ ਆ। ਤੇ ਹੁਣ ਇਹਨਾਂ ਨੂੰ ਨਾ ਆਪਾਂ ਫਰਿੱਜ ਦੇ ਵਿੱਚ ਅੱਧੇ ਘੰਟੇ ਵਾਸਤੇ ਰੱਖਾਂਗੇ। ਅੱਧੇ ਘੰਟੇ ਬਾਅਦ ਫੇਰ ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਪਾ ਕੇ ਜਿਹੜਾ ਸਰਵ ਕਰਾਂਗੇ। ਹਾਂਜੀ, ਹੁਣ ਆਪਾਂ ਜੀ ਅੱਧਾ ਘੰਟਾ ਹੋ ਗਿਆ ਆਪਾਂ ਨੂੰ, ਤੇ ਹੁਣ ਆਪਾਂ ਫਰਿੱਜ ਦੇ ਵਿੱਚੋਂ ਕੱਢ ਲਏ ਦਹੀਂ ਭੱਲੇ। ਅੱਧਾ ਘੰਟਾ ਆਪਾਂ ਫਰਿੱਜ ਦੇ ਵਿੱਚ ਰੱਖੇ ਸੀ। ਤੇ ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਜੀ ਸੌਸ। ਆਹ ਟਮਾਟਰ ਸੌਸ ਲਈ ਆ ਤੇ ਆਹ ਗ੍ਰੀਨ ਜਿਹੀ ਸੌਸ ਲਈ ਆ, ਕਿਉਂਕਿ ਬੱਚੇ ਸੌਸ ਆ ਜਿਹੜੀ ਉਹ ਵੱਧ ਪਸੰਦ ਕਰਦੇ ਆ। ਤੇ ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਜੀ ਦਹੀਂ ਜਿਹੜਾ ਆਪਾਂ ਤਿਆਰ ਕੀਤਾ ਏ। ਇਹ ਦਹੀਂ ਜੀ ਆਪਾਂ ਭਰ ਭਰ ਕੇ ਪਾਉਣੇ ਆ, ਕਿਉਂਕਿ ਇਹ ਦਹੀਂ ਭੱਲੇ ਆ ਤੇ ਫਿਰ ਦਹੀਂ ਦੇ ਨਾਲ ਹੀ ਇਹ ਜਿਹੜੇ ਆ ਸਵਾਦ ਲੱਗਦੇ। ਇਸ ਤਰ੍ਹਾਂ ਭਰ ਭਰ ਕੇ ਚਮਚਾ ਜਿਹੜਾ ਆਪਾਂ ਇਹ ਪਾ ਦੇਣਾ ਏ। ਕਾਫੀ ਸਾਰਾ ਦਹੀਂ ਪਾਇਓ ਤੁਸੀਂ, ਦਹੀਂ ਦੇ ਨਾਲ ਹੀ ਇਹ ਬਹੁਤ ਜ਼ਿਆਦਾ ਸਵਾਦ ਲੱਗਦੇ ਆ। ਇਸ ਤਰ੍ਹਾਂ ਕਰਕੇ ਜੀ। ਹਾਂਜੀ, ਦਹੀਂ ਆ ਜਿਹੜਾ ਉਹ ਆਪਾਂ ਸਮਾਰ ਕੇ ਇਹਨਾਂ ਦੇ ਉੱਤੇ ਪਾਉਣਾ ਤਾਂ ਕਿ ਇਹ ਜਿਹੜਾ ਅੰਦਰ ਤੱਕ ਇਹਨਾਂ ਦੇ ਚਲਿਆ ਜਾਵੇ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਉੱਤੇ ਸੌਸ। ਸੌਸ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਆ ਜਿਹੜੇ ਸਵਾਦ ਲੱਗਦੇ ਆ, ਬਹੁਤ ਹੀ ਇਹਨਾਂ ਦਾ ਸਵਾਦ ਆ ਜਿਹੜਾ ਵੱਖਰਾ ਜਿਹਾ ਬਣ ਜਾਂਦਾ ਸੌਸ ਦੇ ਨਾਲ। ਹੁਣ ਆਪਾਂ ਪਾਵਾਂਗੇ ਜੀ ਗ੍ਰੀਨ ਸੌਸ।
ਆਪਾਂ ਗ੍ਰੀਨ ਸੌਸ ਵੀ ਪਾਤੀ ਜੀ। ਤੇ ਹੁਣ ਆਪਾਂ ਇਹਦੇ ਉੱਤੇ ਜਿਹੜਾ ਭੁੰਨਿਆ ਜੀਰਾ ਏ, ਭੁੰਨਿਆ ਹੋਇਆ, ਉਹ ਥੋੜ੍ਹਾ ਜਿਹਾ ਮੈਂ ਦਰੜ ਜੇ ਲਿਆ ਸੀਗਾ ਤੇ ਉਹ ਪਾਵਾਂਗੇ ਆਪਾਂ। ਤੇ ਆਪਾਂ ਇਹਦੇ ਉੱਤੇ ਜੀ ਸੌਗੀ ਦੇ ਕੁਛ ਪੰਜ ਸੱਤ ਪੀਸ ਆ, ਉਹ ਵੀ ਪਾ ਦਿਆਂਗੇ, ਕਿਉਂਕਿ ਬਹਾਨੇ ਨਾਲ ਬੱਚੇ ਖਾ ਲੈਂਦੇ ਆ। ਇਹ ਤਾਂ ਬਹੁਤ ਹੀ ਵਧੀਆ ਆਪਣੇ ਘਰੇ ਚੀਜ਼ ਤਿਆਰ ਹੋਣੀ ਆ। ਇਹਨੂੰ ਤੁਸੀਂ ਮੇਰੀਆਂ ਭੈਣਾਂ ਨੇ ਇੱਕ ਵਾਰੀ ਟਰਾਈ ਜ਼ਰੂਰ ਕਰਨਾ ਹੈ। ਇਹ ਕੋਈ ਬਾਹਲੀ ਔਖੀ ਗੱਲ ਨਹੀਂ, ਸੌਖੀ ਹੀ ਆ ਇਹ। ਇਹ ਹੁਣ ਆਪਾਂ ਜੀ ਆ ਮੱਠੀਆਂ ਜਿਹੀਆਂ ਜਿਹੜੀਆਂ ਇਹ ਕ੍ਰਸ਼ ਕਰਕੇ ਉੱਤੇ ਪਾ ਦਾਂਗੇ। ਇਹ ਵੀ ਬੱਚੇ ਆ ਜਿਹੜੇ ਵਧੀਆ, ਵੱਡੇ ਛੋਟੇ ਸਾਰੇ ਹੀ ਖਾ ਲੈਂਦੇ ਆ ਜੀ। ਤੇ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਜੀ ਥੋੜ੍ਹਾ ਜਿਹਾ ਭੁਜੀਆ। ਇਹੋ ਜਿਹੀ ਚੀਜ਼ ਆ ਜਿਹੜੀ ਉੱਤੇ ਪਾਈ ਐ ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਆ, ਇਹਦੇ ਨਾਲ ਸਜਾਵਟ ਬਣ ਜਾਂਦੀ ਆ, ਨਾਲੇ ਇਹਦਾ ਸਵਾਦ ਆ ਜਿਹੜਾ ਵੱਖਰਾ ਜਿਹਾ ਹੀ ਆਉਂਦਾ ਏ। ਤੇ ਹੁਣ ਆਪਾਂ ਥੋੜ੍ਹੀ ਜਿਹੀ ਇਹਦੇ ਉੱਪਰ ਮੇਥੀ ਪਾ ਦਾਂਗੇ ਇਸ ਤਰ੍ਹਾਂ ਕਰਕੇ। ਤੇ ਥੋੜ੍ਹੀ ਜਿਹੀ ਆਪਾਂ ਭਾਵੇਂ ਜਿਹੜੀ ਆ ਮੱਠੀ ਆ ਹੋਰ ਪਾ ਦਈਏ ਕ੍ਰਸ਼ ਜਿਹੀ ਕਰਕੇ ਇਸ ਤਰ੍ਹਾਂ। ਲਓ ਜੀ, ਆਪਣੇ ਜਿਹੜੇ Dahi bhalle ਆ ਜੀ, ਉਹ ਬਿਲਕੁਲ ਤਿਆਰ ਆ। ਤੇ ਇਹ ਤਾਂ ਜਦੋਂ ਵੀ ਕਿਤੇ ਮੇਰੀਆਂ ਭੈਣਾਂ ਦਾ ਜੀ ਕੀਤਾ ਜਾਂ ਬੱਚਿਆਂ ਨੇ ਕਿਹਾ ਕਿਤੇ ਵੀ ਚਟਪਟਾ ਜਿਹਾ ਅੱਜ ਖਾਣ ਨੂੰ ਜੀ ਕਰਦਾ, ਤੇ ਇਹ ਸੌਖੀ ਜਿਹੀ ਰੈਸਪੀ ਆ। ਸੂਜੀ ਵੀ ਆਪਣੇ ਸਾਰਿਆਂ ਦੇ ਘਰੇ ਹੁੰਦੀ ਆ, ਦਹੀਂ ਵੀ ਹੁੰਦਾ ਏ, ਤੇ ਤੁਸੀਂ ਜਦੋਂ ਤੁਹਾਡਾ ਜੀ ਕੀਤਾ ਮਰਜ਼ੀ ਉਦੋਂ ਹੀ ਬਣਾ ਲਿਓ ਤੁਸੀਂ, ਥੋੜ੍ਹੇ ਟਾਈਮ 'ਚ ਹੀ ਇਹ ਤਿਆਰ ਹੋ ਜਾਂਦੇ ਆ। ਤੇ ਤੁਸੀਂ ਕਮੈਂਟ ਕਰਕੇ ਸਾਨੂੰ ਇਹ ਜ਼ਰੂਰ ਦੱਸਿਓ ਵੀ ਤੁਹਾਨੂੰ ਜਿਹੜੀ ਅੱਜ ਦੀ ਸਾਡੀ ਰੈਸਪੀ ਸੀ ਉਹ ਕਿਵੇਂ ਲੱਗੀ, ਤੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ। ਤੇ ਤਾਂ ਅਗਲੀ ਵੀਡੀਓ ਲੈ ਕੇ ਅਸੀਂ ਜਲਦ ਹੀ ਫੇਰ ਹਾਜ਼ਰ ਹੋਵਾਂਗੇ। ਤੇ ਸਾਨੂੰ ਹੁਣ ਦਿਓ ਛੁੱਟੀਆਂ ਜੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।